ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਪ੍ਰਵਾਸੀ ਭਾਰਤੀ ਅਤੇ ਸਾਬਕਾ ਸਰਪੰਚ ਪਿਆਰਾ ਸਿੰਘ ਢਡਵਾਲ ਦੀ ਪ੍ਰੇਰਨਾ ਸਦਕਾ ਪ੍ਰਵਾਸੀ ਭਾਰਤੀਆਂ ਡਾਕਟਰ ਸਤਨਾਮ ਸਿੰਘ ਬੰਗੜ ਤੇ ਮੋਹਨ ਲਾਲ ਬੰਗੜ ਵੱਲੋਂ ਭੇਜੀ ਰਾਸ਼ੀ ਦੇ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਬੇਗਮਪੁਰ ਵਿਖੇ ਪ੍ਰੀ ਪ੍ਰਾਇਮਰੀ ਸਕੂਲ ਤੋਂ ਪੰਜਵੀਂ ਜਮਾਤ ਦੇ ਕਰੀਬ 50 ਬੱਚਿਆਂ ਨੂੰ ਸਰਦੀ ਤੋਂ ਬਚਾਅ ਲਈ ਬੂਟ, ਜੁਰਾਬਾਂ ਤੇ ਟੋਪੀਆਂ ਦੀ ਵੰਡ ਕਰਨ ਸੰਬੰਧੀ ਇੱਕ ਸਮਾਗਮ ਦਾ ਆਯੋਜਨ ਸਮੂਹ ਸਟਾਫ ਵੱਲੋਂ ਗ੍ਰਾਮ ਪੰਚਾਇਤ ਅਤੇ SMC committee ਦੇ ਸਹਿਯੋਗ ਨਾਲ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਿਟਾਇਰ ਪ੍ਰਿੰਸੀਪਲ ਜਸਵਿੰਦਰ ਸਿੰਘ ਬੰਗੜ ਸ਼ਾਮਿਲ ਹੋਏ। ਇਸ ਦੌਰਾਨ ਮਿਡ ਡੇ ਮੀਲ ਵਰਕਰਾਂ ਅਤੇ ਆਂਗਣਵਾੜੀ ਹੈਲਪਰਾਂ ਨੂੰ ਵੀ ਗਰਮ ਸ਼ਾਲ ਭੇਟ ਕੀਤੇ। ਇਸ ਮੌਕੇ ਬਲਵੰਤ ਸਿੰਘ ਸਾਬਕਾ ਸਰਪੰਚ, ਮੈਡਮ ਰਾਣੋ, SMC chairman ਰੇਖਾ, ਊਸ਼ਾ ਰਾਣੀ ਪੰਚਾਇਤ ਮੈਂਬਰ, ਬਲਦੇਵ ਰਾਜ, ਅੰਜਲੀ, ਬਲਵਿੰਦਰ ਕੌਰ, ਸੁਰਜੀਤ ਕੌਰ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਮੈਂ ਕ੍ਰਿਤਿਕਾ, ETT teacher, ਸਰਕਾਰੀ ਪ੍ਰਾਇਮਰੀ ਸਕੂਲ ਬੇਗਮਪੁਰ। ਸਾਡੇ ਵਿੱਚ ਆਏ ਸਰਦਾਰ ਜਸਵਿੰਦਰ ਸਿੰਘ ਬੰਗੜ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਦੇ ਭਰਾ ਜਿਹੜੇ ਡਾਕਟਰ ਸਤਨਾਮ ਸਿੰਘ ਬੰਗੜ USA ਅਤੇ ਮੋਹਨ ਲਾਲ ਬੰਗੜ USA, ਇਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸਾਡੇ ਸਕੂਲ ਦੇ 50 ਵਿਦਿਆਰਥੀਆਂ ਨੂੰ ਜੁਰਾਬ, ਟੋਪੀਆਂ ਅਤੇ ਬੂਟ ਵੰਡੇ ਹਨ ਅਤੇ ਇਹਨਾਂ ਨੇ ਮਿਡ ਡੇ ਮੀਲ ਵਰਕਰਾਂ ਨੂੰ ਗਰਮ ਸ਼ਾਲ ਵੀ ਦਿੱਤੇ ਹਨ।
ਅੱਜ ਦਾ ਜਿਹੜਾ ਮੁੱਖ ਸਮਾਗਮ ਸੀਗਾ, ਉਹਦੇ ਮੁੱਖ ਬੱਚਿਆਂ ਲਈ ਪ੍ਰੋਗਰਾਮ ਸੀਗਾ ਬੂਟਾਂ ਦਾ, ਤੇ ਆਪਣੇ ਬੂਟ ਸੀਗੇ, ਟੋਪੀਆਂ ਤੇ ਜੁਰਾਬਾਂ। ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਡਾਕਟਰ ਸਤਨਾਮ ਸਿੰਘ ਬੰਗੜ USA ਤੇ ਮੋਹਨ ਲਾਲ ਜੰਗੜ USA ਵੱਲੋਂ ਪਿੰਡ ਬੇਗਮਪੁਰ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਬੱਚਿਆਂ ਨੂੰ ਦਿੱਤੀਆਂ ਗਈਆਂ। ਇਸ ਮੌਕੇ ਤੇ ਜਿਹੜੇ ਸਾਡੇ ਪ੍ਰੈਜ਼ੈਂਟ ਆ ਸਰਪੰਚ ਪਰਮਜੀਤ ਕੌਰ ਤੇ ਸਾਬਕਾ ਸਰਪੰਚ ਸਾਡੇ ਸਰਦਾਰ ਪਿਆਰਾ ਸਿੰਘ ਢਡਵਾਲ ਵਿੱਚ ਬੈਠੇ ਬਿਰਾਜਮਾਨ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਬੱਚਿਆਂ ਨੂੰ ਦਿੱਤੇ ਜਾ ਰਿਹਾ। ਸਕੂਲ ਦੇ ਟੀਚਰਾਂ ਦਾ ਬੜਾ ਵੱਡਾ ਸਹਿਯੋਗ ਆ, ਜਿਨ੍ਹਾਂ ਨੇ ਉਤਸ਼ਾਹਤ ਕੀਤਾ ਕਿ ਸਰ ਸਾਡੇ ਸਕੂਲ ਨੂੰ ਵੀ ਦਿਓ। ਉਹਦੇ ਵਿੱਚ ਮੈਡਮ ਕ੍ਰਿਤਿਕਾ ਹੈਗੇ ਆ ਤੇ ਮਨੀਸ਼ ਕੁਮਾਰ, ਜਿਨ੍ਹਾਂ ਨੇ ਕਾਫੀ ਮਿਹਨਤ ਦੇ ਨਾਲ ਇਸ ਚੀਜ਼ ਨੂੰ, ਆਪਣਾ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਿਆ। ਮਿਡ ਡੇ ਮੀਲ ਵਰਕਰਾਂ ਤੁਸੀਂ ਦੇਖਦੇ ਸ਼ਾਲ ਵੀ ਦਿੱਤੇ ਗਏ ਆ, ਤਾਂ ਕਿ ਉਹ ਵੀ ਬੱਚਿਆਂ ਦੀ ਸੇਵਾ ਜਿਹੜੀ ਆ, ਉਹ ਆਪਣੇ ਸਰਦੀ ਤੋਂ ਬਚ ਕੇ ਰੋਟੀ ਪਾਣੀ ਬਣਾਉਂਦੇ, ਤੁਹਾਡੇ ਲਈ ਲੰਗਰ ਤਿਆਰ ਕਰਦੇ ਆ, ਉਹ ਵੀ ਠੀਕ ਠਾਕ ਰਹਿਣ। ਉਹਨਾਂ ਲਈ ਵੀ ਆਪਾਂ ਕੁਝ ਪ੍ਰਬੰਧ ਕੀਤਾ ਹੈ। ਬੱਚਿਆਂ ਲਈ ਖਾਣ ਲਈ ਵੀ ਤੁਹਾਡੇ ਬਿਸਕੁਟ, ਟੌਫੀਆਂ ਵਗੈਰਾ ਤੁਹਾਨੂੰ ਉਹ ਮਿਲਣਗੀਆਂ, ਉਹ ਵੀ ਦੇ ਕੇ ਜਾਵਾਂਗੇ ਤੁਹਾਡੇ ਲਈ। ਸੋ ਸਾਰਿਆਂ ਬੱਚਿਆਂ ਨੂੰ ਬੇਨਤੀ ਆ ਮੇਰੀ, ਸਾਰੇ ਜਿੰਨੇ ਹੋਏ ਆਏ ਹੋਏ ਆ ਪਿੰਡ ਦੇ ਵਸਨੀਕ, ਸਰਦਾਰ ਪਿਆਰਾ ਸਿੰਘ ਹੁਣੀ ਆ, ਸਾਰੇ ਸਰਦਾਰ ਬਲਵੰਤ ਸਿੰਘ ਬੈਠੇ ਸਾਬਕਾ ਸਰਪੰਚ ਨੇ, ਹੁਣ ਵੀ ਸਰਪੰਚ ਹੀ ਆ। ਸੋ ਉਹਨਾਂ ਦਾ ਵੀ ਆਪਾਂ ਬਹੁਤ ਦਿਲੋਂ ਧੰਨਵਾਦ ਕਰਦੇ ਅਸੀਂ, ਜਿਨ੍ਹਾਂ ਨੇ ਇਸ ਸਮਾਗਮ ਵਿੱਚ ਹਿੱਸਾ ਲਿਆ। ਸੋ ਸਾਰਿਆਂ ਦਾ ਹੀ, ਜਿੰਨੇ ਆਏ ਹੋਏ ਆ, ਸਭ ਦਾ ਹੀ ਬਹੁਤ ਬਹੁਤ ਧੰਨਵਾਦ।
ਮਾਨਯੋਗ ਅੱਜ ਦੇ ਮੁੱਖ ਮਹਿਮਾਨ ਪ੍ਰਿੰਸੀਪਲ ਜਸਵਿੰਦਰ ਸਿੰਘ ਜੀ, ਅਸੀਂ ਇਹਨਾਂ ਦੇ ਅਤੇ ਇਹਨਾਂ ਦੇ ਭਰਾ ਸਤਨਾਮ ਸਿੰਘ ਡਾਕਟਰ, ਜੋ ਕਿ ਅਮਰੀਕਾ ਵਿੱਚ ਹਨ, ਅਤੇ ਉਹਨਾਂ ਦੇ ਛੋਟੇ ਵੀਰ ਮੋਹਨ ਲਾਲ ਬੰਗੜ, ਜੋ ਕਿ ਮੇਰੇ ਟਾਈਮ ਪੈਂਚ ਵੀ ਸਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹਨਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਕਿ ਅੱਜ ਕੱਲ੍ਹ ਠੰਡ ਦਾ ਮੌਸਮ ਹੈ, ਬੱਚਿਆਂ ਨੂੰ ਜ਼ਰੂਰ ਜਰਾਬਾਂ, ਬੂਟ ਅਤੇ ਟੋਪੀਆਂ ਵੰਡੀਆਂ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ।